Sarab Dharam News ਚੈਨਲ ਵਿੱਚ ਆਪ ਸਭ ਜੀ ਦਾ ਸਵਾਗਤ ਹੈ ਜੀ। Sarab Dharam News ਚੈਨਲ ਟੀਮ ਅੱਜ ਪਹੁੰਚੀ ਖਾਲਸਾ ਕੋ. ਐਜੂਕੇਸ਼ਨ ਸੀਨੀਅਰ ਸੈਕੰਡਰੀ ਸਕੂਲ, ਬੱਡੋ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਬੱਡੋ ਜ਼ੋਨ ਦਾ ਇਨਾਮ ਵੰਡ ਸਮਾਰੋਹ ਸਕੂਲ ਦੇ ਪ੍ਰਿੰਸੀਪਲ ਸੁਖਇੰਦਰ ਸਿੰਘ ਜੀ ਅਤੇ ਸਮੂਹ ਸਟਾਫ ਦੀ ਦੇਖਰੇਖ ਹੇਠ ਕਰਵਾਇਆ ਗਿਆ। ਆਓ ਦੇਖਦੇ ਹਾਂ ਇਸ ਮੌਕੇ ਤੇ ਕੁਝ ਲਾਈਵ ਤਸਵੀਰਾਂ ਅਤੇ ਇਨਾਮ ਵੰਡ ਸਮਾਰੋਹ ਦੀ ਬਾਕੀ ਜਾਣਕਾਰੀ ਲੈਂਦੇ ਹਾਂ ਸਕੂਲ ਦੇ ਪ੍ਰਿੰਸੀਪਲ ਸੁਖਇੰਦਰ ਸਿੰਘ ਜੀ ਪਾਸੋਂ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਜੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਫੇਸਬੁੱਕ ਪੇਜ ਨੂੰ ਫੋਲੋ ਕਰੋ। ਧੰਨਵਾਦ ਜੀ।
ਸਰ ਜੀ, ਸਭ ਤੋਂ ਪਹਿਲਾਂ ਸਾਡੇ Sarab Dharam News ਚੈਨਲ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਰ ਜੀ, ਜੋ ਖਾਲਸਾ ਕੋ. ਐਜੂਕੇਸ਼ਨ ਸੀਨੀਅਰ ਸੈਕੰਡਰੀ ਸਕੂਲ ਬੱਡੋ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਇਨਾਮ ਵੰਡ ਸਮਾਰੋਹ ਕਰਵਾਇਆ ਗਿਆ, ਇਸ ਮੌਕੇ ਕਿਹੜੀ ਕਿਹੜੀ ਮੁੱਖ ਸ਼ਖਸੀਅਤਾਂ ਤੇ ਰਾਜਨੀਤਿਕ ਸ਼ਖਸੀਅਤਾਂ ਨੇ ਹਾਜ਼ਰੀ ਭਰੀ?
ਸਭ ਤੋਂ ਪਹਿਲਾਂ ਤਾਂ ਮੈਂ Sarab Dharam News ਚੈਨਲ ਦਾ ਬਹੁਤ ਧੰਨਵਾਦੀ ਹਾਂ ਕਿ ਇਹ ਸਾਡੇ ਨਿੱਕੇ ਜਿਹੇ ਸਕੂਲ ਦੇ ਵਿੱਚ ਸਕੂਲ ਦੇ ਹਰ ਫੰਕਸ਼ਨ ਨੂੰ ਕਵਰ ਕਰਨ ਲਈ ਆਉਂਦੇ ਆ। ਅੱਜ ਖਾਲਸਾ ਕੋ. ਐਜੂਕੇਸ਼ਨ ਸੀਨੀਅਰ ਸੈਕੰਡਰੀ ਸਕੂਲ ਬੱਡੋ ਵਿਖੇ ਬੱਡੋ ਜ਼ੋਨ ਦਾ ਇਨਾਮ ਵੰਡ ਸਮਾਰੋਹ ਹੋਇਆ। ਮੇਰੇ ਨਾਲ ਮੇਰੇ ਜ਼ੋਨ ਦੇ ਸਕੱਤਰ ਸਰਦਾਰ ਸਤਵਿੰਦਰ ਸਿੰਘ ਜੀ, DPE ਸਰਕਾਰੀ ਹਾਈ ਸਕੂਲ ਦਿਹਾਣਾ। ਅੱਜ ਦਾ ਜਿਹੜਾ ਇਹ ਪ੍ਰੋਗਰਾਮ ਸੀ, ਸਾਡਾ ਮੰਤਵ ਸੀ ਕਿ ਜ਼ੋਨ ਦੇ ਵਿੱਚ ਜਿਹੜੇ ਬੱਚੇ ਗਰਾਸ ਰੂਟ ਦੇ ਉੱਤੇ ਭਾਗ ਲੈਂਦੇ ਆ, ਉਹਨਾਂ ਉਤਸ਼ਾਹਤ ਕਰਨ ਦੇ ਲਈ ਅਸੀਂ ਉਹਨਾਂ ਦੇ ਲਈ ਇਨਾਮ ਵੰਡ ਸਮਾਰੋਹ ਕੀਤਾ ਹੈ। ਇਹਨਾਂ ਬੱਚਿਆਂ ਨੂੰ ਸਨਮਾਨਿਤ ਕਰਨ ਦੇ ਲਈ ਸਮਾਂ ਲਿਆ ਤੇ ਅੱਜ ਸਾਡੇ ਇਸ ਸਮਾਰੋਹ ਦੇ ਮੁੱਖ ਮਹਿਮਾਨ ਹਲਕਾ ਵਿਧਾਇਕ ਚੱਬੇਵਾਲ ਤੋਂ ਡਾਕਟਰ ਇਸ਼ਾਂਕ ਕੁਮਾਰ ਜੀ, ਉਹਨਾਂ ਦੇ ਨਾਲ ਯੁੱਧ ਨਸ਼ਾ ਵਿਰੁੱਧ ਦੇ ਕੋਆਰਡੀਨੇਟਰ ਡਾਕਟਰ ਬਲਜੀਤ ਸਿੰਘ ਕੋਟਫਤੂਈ ਤੇ ਫੁੱਟਬਾਲ ਦੇ ਵਿੱਚ ਨਾਮਵਰੀ ਸ਼ਖਸੀਅਤ ਅਰਜਨਾ ਅਵਾਰਡੀ ਗੁਰਦੇਵ ਸਿੰਘ ਗਿੱਲ, ਸਾਡੇ ਜ਼ੋਨ ਵੱਡੋਂ ਦੇ ਕੈਸ਼ੀਅਰ ਡਿੰਪਲ ਰਾਜਾ ਜੀ, ਸੀਨੀਅਰ ਮੈਂਬਰ ਹੈਡਮਾਸਟਰ ਕਸ਼ਮੀਰ ਕੌਰ, ਮੈਡਮ ਰਾਜਵਿੰਦਰ ਕੌਰ ਅਜਨੋਹੇ ਤੋਂ। ਇਸ ਤਰ੍ਹਾਂ ਟੋਟਲ 32 ਸਕੂਲਾਂ ਨੇ ਇਸ ਇਨਾਮ ਵੰਡ ਸਮਾਰੋਹ ਦੇ ਵਿੱਚ ਭਾਗ ਲਿਆ ਅਤੇ ਅੱਜ ਮੈਨੂੰ ਇਹ ਦੱਸਦੇ ਵੀ ਖੁਸ਼ੀ ਹੋ ਰਹੀ ਹੈ ਕਿ ਜਿੰਨੀਆਂ ਵੀ ਸ਼ਖਸੀਅਤਾਂ ਨੂੰ ਇੱਥੇ ਬੁਲਾਇਆ, ਜਿੰਨੇ ਵੀ ਇਹ 32 ਸਰਕਾਰੀ ਸਕੂਲ, ਇਹ ਮੇਰਾ ਛੋਟਾ ਜਿਹਾ ਜ਼ੋਨ ਵੱਡੋ ਦਾ ਪਰਿਵਾਰ ਹੈ, ਇਹ ਸਾਰੇ ਮੇਰੇ ਨਿੱਕੇ ਜਿਹੇ ਸੁਨੇਹੇ ਤੇ ਇੱਥੇ ਆਏ। ਮੈਂ ਇਹਨਾਂ ਦਾ ਕੋਟਨ ਕੋਟ ਧੰਨਵਾਦ ਵੀ ਕਰਦਾ ਤੇ ਮੈਂ ਧੰਨਵਾਦ ਕਰਦਾ ਹੁਸ਼ਿਆਰਪੁਰ ਦੇ MP ਡਾਕਟਰ ਰਾਜਕੁਮਾਰ ਜੀ ਚੱਬੇਵਾਲ ਅਤੇ MLA ਡਾਕਟਰ ਇਸ਼ਾਂਕ ਕੁਮਾਰ ਚੱਬੇਵਾਲ, ਜਿਨ੍ਹਾਂ ਦੇ ਅੱਗੇ ਮੈਂ ਸਕੂਲ ਦੇ ਵਿੱਚ ਇਨਡੋਰ ਸਟੇਡੀਅਮ ਦੀ ਮੰਗ ਰੱਖੀ ਅਤੇ ਉਹਨਾਂ ਨੇ ਉਸ ਨੂੰ ਪ੍ਰਵਾਨ ਕੀਤਾ ਅਤੇ ਵਾਅਦਾ ਕੀਤਾ ਕਿ ਬਹੁਤ ਜਲਦ ਸਕੂਲ ਦੇ ਵਿੱਚ ਜਿਹੜਾ ਇਨਡੋਰ ਸਟੇਡੀਅਮ ਦੇ ਲਈ ਫੰਡ ਭੇਜ ਦਿੱਤਾ ਜਾਵੇਗਾ ਅਤੇ ਬਹੁਤ ਜਲਦੀ ਇਨਡੋਰ ਸਟੇਡੀਅਮ ਜਿਹੜਾ ਪੂਰਾ ਹੋ ਜਾਵੇਗਾ।
ਸਰ ਜੀ, ਇਸ ਮੌਕੇ ਕਿਉਂਕਿ ਦੇਖੋ ਗੇਮਾਂ ਦਾ ਰੁਝਾਨ ਸਕੂਲ ਵੱਲੋਂ ਬਹੁਤ ਵਧੀਆ ਕੀਤਾ ਜਾ ਰਿਹਾ, ਸੋ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਕੀ ਸਿੱਖਿਆ ਦੇਣਾ ਚਾਹੋਗੇ?
ਮੇਰੀ ਨੌਜਵਾਨ ਪੀੜ੍ਹੀ ਅੱਗੇ ਇਹੀ ਸੁਨੇਹਾ, ਚਾਹੇ ਖੇਡਾਂ ਦਾ ਖੇਤਰ, ਚਾਹੇ ਪੜ੍ਹਾਈ ਦਾ ਖੇਤਰ, ਜੇ ਮੈਂ ਅੱਜ ਇੱਥੇ ਪਹੁੰਚਾਂ ਤਾਂ ਉਹਦਾ ਮੇਨ ਕਾਰਨ ਸੀ ਅਨੁਸ਼ਾਸਨ। ਜੇ ਵਿਦਿਆਰਥੀ ਅਨੁਸ਼ਾਸਨ ਵਿੱਚ ਰਹਿਣਗੇ, ਹਰ ਕੰਮ ਨੂੰ ਇੱਕ ਟਾਈਮ ਟੇਬਲ ਦੇ ਅਨੁਸਾਰ ਕਰਨਗੇ, ਤਾਂ ਉਹ ਜ਼ਿੰਦਗੀ ਦੇ ਵਿੱਚ ਕਦੇ ਵੀ ਪਿੱਛੇ ਨਹੀਂ ਰਹਿ ਸਕਦੇ। ਖੇਡਾਂ ਦੇ ਨਾਲ ਨਾਲ ਪੜ੍ਹਾਈ ਵੀ ਬਹੁਤ ਬਹੁਤ ਜ਼ਰੂਰੀ ਹੈ। ਜਿਹੜੇ ਬੱਚੇ ਅਨੁਸ਼ਾਸਨ ਦੇ ਵਿੱਚ ਰਹਿੰਦੇ ਆ, ਸਵੇਰੇ ਸਮੇਂ ਸਿਰ ਉੱਠ ਕੇ ਕਿਤਾਬਾਂ ਦੇਖਦੇ ਆ, ਸਕੂਲ ਦੇ ਵਿੱਚ ਅਧਿਆਪਕਾਂ ਦਾ ਦਿੱਤਾ ਕੰਮ ਘਰ ਕਰਦੇ ਆ, ਉਹ ਬੱਚੇ ਕਦੀ ਜ਼ਿੰਦਗੀ ਦੇ ਵਿੱਚ ਪਿੱਛੇ ਨਹੀਂ ਰਹਿ ਸਕਦੇ। ਮੈਂ ਤਾਂ ਜ਼ਿਆਦਾ ਬੱਚਿਆਂ ਤੇ ਜ਼ੋਰ ਦਿੰਦਾ ਹੁੰਦਾ, ਡਿਸਿਪਲਨ, ਡਿਸਿਪਲਨ, ਡਿਸਿਪਲਨ। ਅੱਜ ਜ਼ੋਨ ਬੱਡੋ ਦੇ ਇਨਾਮ ਵੰਡ ਸਮਾਰੋਹ ਦਾ ਵਿੱਚ ਜਿੰਨੀਆਂ ਵੀ ਮੁਅੱਜ਼ਜ਼ ਸ਼ਖਸੀਅਤਾਂ ਨੇ ਸ਼ਿਰਕਤ ਕੀਤੀ, ਚਾਹੇ ਉਹ ਸਰਪੰਚ ਸੀ, ਚਾਹੇ ਉਹ ਧਾਰਮਿਕ ਸ਼ਖਸੀਅਤਾਂ ਸੀ, ਚਾਹੇ ਉਹ ਮੇਰਾ ਅਧਿਆਪਕ ਵਰਗ ਸੀ, ਪ੍ਰਿੰਸੀਪਲ ਤੋਂ ਲੈ ਕੇ ਹਰ ਅਧਿਆਪਕ ਜਾਂ ਪਿੰਡ ਦੇ ਪਤਵੰਤੇ ਜਾਂ ਸਾਰੇ ਸਕੂਲਾਂ ਦੇ ਵਿਦਿਆਰਥੀ ਜਿੰਨੇ ਵੀ ਇੱਥੇ ਆਏ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਅਤੇ ਮੁਬਾਰਕਬਾਦ ਦਿੰਦਾ ਉਹਨਾਂ ਵਿਦਿਆਰਥੀਆਂ ਨੂੰ, ਉਹਨਾਂ ਖਿਡਾਰੀਆਂ ਨੂੰ ਜਿਨ੍ਹਾਂ ਨੇ ਇਹਨਾਂ ਖੇਡਾਂ ਦੇ ਵਿੱਚ ਭਾਗ ਲੈ ਕੇ ਤਗਮੇ ਜਿੱਤੇ, ਅਤੇ ਜਿਹੜੇ ਪਿੱਛੇ ਰਹਿ ਗਏ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਉਹ ਹੋਰ ਮਿਹਨਤ ਕਰਨ ਤਾਂ ਕਿ ਉਹ ਜੇਤੂਆਂ ਨੂੰ ਕੰਪੀਟ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਮਐਲਏ ਸਾਹਿਬ, ਸਾਡੇ ਬਹੁਤ ਹੀ ਰਿਸਪੈਕਟਡ ਐਮਪੀ ਡਾਕਟਰ ਰਾਜਕੁਮਾਰ ਜੀ ਚੱਬੇਵਾਲ, ਚਾਹੇ ਉਹ ਅੱਜ ਇਸ ਸਭਾ ਦੇ ਵਿੱਚ ਮੌਜੂਦ ਨਹੀਂ, ਅਸੀਂ ਡਾਕਟਰ ਇਸ਼ਾਂਕ ਕੁਮਾਰ ਦੇ ਵਿੱਚ ਉਹਨਾਂ ਦੀ ਦਿੱਖ ਦੇਖ ਸਕਦੇ ਹਾਂ। ਸਾਡੇ ਜ਼ੋਨ ਦੇ ਸਕੱਤਰ ਸਤਵਿੰਦਰ ਸਿੰਘ ਡੀਪੀ ਤਿਹਾਣਾ, ਕੈਸ਼ੀਅਰ ਡਿੰਪਲ ਰਾਜਾ ਜੀ, ਮੈਡਮ ਕਸ਼ਮੀਰ ਕੌਰ, ਮੈਡਮ ਰਾਜਵਿੰਦਰ ਕੌਰ, ਇਹ ਮੇਰਾ ਜੀ ਜਗਜੀਤ ਸਿੰਘ ਜੀ, ਇਹ ਮੇਰਾ ਜ਼ੋਨ ਦਾ ਪਰਿਵਾਰ ਹੈ ਜੀ, ਬਹੁਤ ਨਿੱਘਾ ਪਰਿਵਾਰ, ਬੜਾ ਸਾਥ ਮਿਲਦਾ ਹੈ। ਤੇ ਸਾਡੇ ਯੁੱਧ ਨਸ਼ਾ ਵਿਰੁੱਧ ਦੇ ਕੋਆਰਡੀਨੇਟਰ ਡਾਕਟਰ ਬਲਜੀਤ ਜੀ, ਸਾਡੀ ਸੰਸਥਾ ਦੇ ਸੰਚਾਲਕ ਮਨਜੀਤ ਸਿੰਘ ਜੀ, ਮੈਨੇਜਰ ਤਰਸੇਮ ਸਿੰਘ, ਰਾਮਨਾਰਾਇਣ ਸਿੰਘ, ਡਾਂਡੀਆਂ ਤੋਂ ਸਾਬਕਾ ਸਰਪੰਚ ਹੈਪੀ ਜੀ, ਹਮੇਸ਼ਾ ਨਾਲ ਜਦੋਂ ਵੀ ਕੋਈ ਕੰਮ ਹੋਵੇ ਉਹ ਹਮੇਸ਼ਾ ਪੁੱਛਣ ਆਉਂਦੇ ਆ, ਦੱਸੋ ਕੀ ਸੇਵਾ ਆ। ਮੈਂ ਡਾਕਟਰ ਸਾਹਿਬ ਨੂੰ ਦੱਸਣਾ ਚਾਹੁੰਦਾ ਕਿ ਸਾਡਾ ਜਿਹੜਾ ਸਰਪੰਚ ਬੱਡੋ ਤੋਂ ਬੈਠੇ ਆ ਜੀ ਡਾਕਟਰ ਬਲਵਿੰਦਰ ਸਿੰਘ ਜੀ, ਇਹ ਡਾਕਟਰਾਂ ਦੀ ਟੀਮ ਹੈ ਜੀ ਸਾਰੀ।
ਤੇ ਸਾਡੇ ਬਲਾਕ ਪ੍ਰਧਾਨ ਰਿੱਕੀ ਵੀਰ ਜੀ ਵੱਡੇ। ਸੋ ਪਿਆਰੇ ਵਿਦਿਆਰਥੀਓ, ਜਿਹੜਾ ਅੱਜ ਦਾ ਸਮਾਗਮ ਹੈ, ਮੈਂ ਉਹਦਾ ਮੰਤਵ ਦੱਸਣਾ ਚਾਹੁੰਦਾ। ਡਾਕਟਰ ਸਾਹਿਬ, ਜਿਵੇਂ ਪਹਿਲਾਂ ਸਕੂਲ ਦੇ ਵਿੱਚ ਜ਼ੋਨ ਗੇਮਸ ਹੁੰਦੀਆਂ, ਫਿਰ ਡਿਸਟ੍ਰਿਕਟ ਗੇਮਸ, ਫਿਰ ਸਟੇਟ, ਫਿਰ ਨੈਸ਼ਨਲ। ਅਸੀਂ ਨੈਸ਼ਨਲ ਤੇ ਸਟੇਟ ਲੈਵਲ ਦੇ, ਡਿਸਟ੍ਰਿਕਟ ਲੈਵਲ ਤੇ ਬੱਚਿਆਂ ਦਾ ਬਹੁਤ ਸਨਮਾਨ ਕਰਦੇ ਹਾਂ, ਲੇਕਿਨ ਜ਼ੋਨ ਲੈਵਲ ਤੇ ਜਿੱਥੇ ਬੱਚਿਆਂ ਦੀ ਗਿਣਤੀ ਬਹੁਤ ਜ਼ਿਆਦਾ ਹੁੰਦੀ ਹੈ, ਉਹ ਅਣਗੌਲੇ ਰਹਿ ਜਾਂਦੇ ਆ। ਪਿਛਲੇ ਸਾਲ ਤੋਂ ਕੋਸ਼ਿਸ਼ ਕੀਤੀ ਕਿ ਅਸੀਂ ਕੋਈ ਫੁੱਟਬਾਲ ਦੀਆਂ ਖੇਡ ਦੀਆਂ ਪਰਸਨੈਲਿਟੀ ਦੇ ਨਾਲ ਬੱਚਿਆਂ ਨੂੰ ਰੂਬਰੂ ਕਰਾਈਏ, ਤਾਂ ਕਿ ਉਹ ਵੀ ਉਹਨਾਂ ਤੋਂ ਸੇਧ ਲੈ ਕੇ ਕੁਛ ਬਣ ਸਕਣ। ਡਾਕਟਰ ਸਾਹਿਬ, ਇਹ ਸਿਰਫ ਬੱਡੋ ਸਕੂਲ ਨਹੀਂ ਜੀ, 34 ਸਕੂਲ ਜੀ ਇੱਥੇ ਬੈਠੇ ਆ ਜ਼ੋਨ ਬੱਡੋ ਵਿੱਚ ਭਾਗ ਲੈਣ ਵਾਲੇ। ਇਹ ਮੇਰਾ ਨਿੱਕਾ ਜਿਹਾ ਪਰਿਵਾਰ ਆ ਜੀ। ਜੇ ਕਿਸੇ ਦਾ ਮੈਂ ਨਾਲ ਆਪਣੇ ਪ੍ਰਿੰਸੀਪਲ ਬੈਠੇ ਆ ਜੀ ਹਰਮਨੋਜ ਜੀ ਅਜਨੋਹੇ ਤੋਂ, ਇਹ ਮੇਰਾ ਸਾਰਾ ਪਰਿਵਾਰ ਆ ਜੀ। ਅਸੀਂ ਇਕੱਠੇ ਮਿਲ ਕੇ ਬੱਡੋ ਦੇ ਵਿੱਚ ਜ਼ੋਨ ਦੀ ਹਰ ਖੇਡ ਖੇਡੀ ਜਾਂਦੀ ਹੈ ਜੀ, ਬੈਡਮਿੰਟਨ, ਫੁੱਟਬਾਲ, ਖੋ ਖੋ। ਇੱਕ 4 ਦਿਨ ਦਾ ਇੱਥੇ ਮੇਲਾ ਲੱਗਦਾ ਜੀ। ਅਸੀਂ ਉਹ ਬੱਚੇ ਜਿਹੜਾ ਆਪਣਾ ਖੂਨ ਪਸੀਨਾ ਬਹਾਉਂਦੇ ਆ, ਉਹਨਾਂ ਨੂੰ ਅਸੀਂ ਸਨਮਾਨਿਤ ਕਰਨਾ ਸੀ। 2 ਮਹੀਨੇ ਤੋਂ ਪ੍ਰੋਗਰਾਮ ਬਣਦਾ ਸੀ, ਡਾਕਟਰ ਸਾਹਿਬ MD ਦੇ ਵਿੱਚ ਬਿਜ਼ੀ ਸੀ। ਫਿਰ ਇਹ ਕਹਿੰਦੇ ਮੈਂ 9 ਤਰੀਕ ਨੂੰ ਆਉਣਾ, ਮੈਂ ਪ੍ਰੋਗਰਾਮ ਦੱਸਾਂਗਾ। ਕੋਈ ਸ਼ਬਦ ਨਹੀਂ ਜਿਨ੍ਹਾਂ ਨਾਲ ਮੈਂ ਇਹਨਾਂ ਦਾ ਧੰਨਵਾਦ ਕਰਾਂ ਕਿ ਹਮੇਸ਼ਾ ਸਾਡੇ ਨਿੱਕੇ ਜਿਹੇ ਸੁਨੇਹੇ ਤੇ ਇਹ ਬੜੇ ਚਾਅ ਨਾਲ ਇੱਥੇ ਆਉਂਦੇ ਆ। ਪਿਆਰੇ ਵਿਦਿਆਰਥੀਓ, ਹੁਣ ਬਾਅਦ 7 ਲੱਖ 10 ਆਪਣੇ ਰਾਜਕੁਮਾਰ ਚੱਬੇਵਾਲ ਜੀ MP Hoshiarpur ਜੀ ਨੇ ਦਿੱਤਾ ਸੀ, ਉਹਦੇ ਵਿੱਚੋਂ 4 ਲੱਖ ਕੰਧ ਤੇ ਲੱਗ ਚੁੱਕਾ। ਹਜੇ 3 ਲੱਖ ਸਾਡੀ ਜਿਹੜੀ ਪਿਛਲੀ ਬਾਉਂਡਰੀ ਆ, ਉਹ ਵੀ ਸੰਪੂਰਨ ਹੋਣੀ ਹੈ। ਜਿਸ ਦਿਨ ਉਹ ਪੂਰੀ ਹੋ ਗਈ, ਅਸੀਂ ਬੜੇ ਚਾਅ ਦੇ ਨਾਲ ਇੱਕ ਹੋਰ ਫੰਕਸ਼ਨ ਕਰਨਾ, ਕਿਉਂਕਿ ਜਿੱਡਾ ਦਿਲ ਵੱਡਾ ਇਹਨਾਂ ਦਾ, ਉਹ ਤੋਂ ਅਸੀਂ ਵੱਡਾ ਦਿਲ ਵਿਖਾਉਣਾ ਹੈ ਜਿਸ ਦਿਨ ਉਦਘਾਟਨ ਹੋਵੇਗਾ। ਤੇ ਮੈਂ ਧੰਨਵਾਦੀ ਹਾਂ, ਇਹਨਾਂ ਨੇ ਇਹ ਦੱਸਿਆ ਕਿ 34 ਲੱਖ ਰੁਪਏ ਦੇ ਨਾਲ ਪਿੰਡ ਵੱਡੋ ਜਿਹੜੀ ਉੱਥੇ ਗਰਾਊਂਡ ਹੈ ਸਾਡੀ, ਉਸ ਦਾ ਵੀ ਨਵੀਨੀਕਰਨ ਕਰਨਾ, ਸਾਰੀਆਂ ਮਾਡਰਨ ਫੈਸਿਲਿਟੀਜ਼ ਉੱਥੇ ਹੋਣੀਆਂ। ਮੈਂ ਡਾਕਟਰ ਸਾਹਿਬ ਨੂੰ ਇੱਕ ਬੇਨਤੀ ਕਰਨੀ ਹੈ, ਜਿਸ ਲਈ ਗਰਾਊਂਡ ਪੂਰੀ ਹੋ ਗਈ ਜੀ, ਇੱਕ ਸੁਪਨਾ ਆ ਕਿ ਸਟੇਟ ਵੀ ਇੱਥੇ ਇੱਕ ਹੋ ਜਾਏ ਤਾਂ ਬਹੁਤ ਵਧੀਆ ਆ। ਮੈਂ ਟੀਚਰਸ ਦੇ ਨਾਲ ਸਤਵਿੰਦਰ ਸਿੰਘ ਜੀ ਨਾਲ ਡਿਸਕਸ ਕੀਤਾ ਸੀ, ਜੇ ਗਰਾਊਂਡ ਬਹੁਤ ਵਧੀਆ ਲੈਵਲ ਦੀ ਹੋ ਗਈ ਤਾਂ ਅਸੀਂ ਕੋਸ਼ਿਸ਼ ਕਰਾਂਗੇ, ਡਾਕਟਰ ਸਾਹਿਬ ਸਾਡੀ ਫਰਮਾਇਸ਼ ਕਰਿਓ ਕਿ ਸਾਨੂੰ ਅੰਡਰ 14 ਦੀ ਸਟੇਟ ਜਿਹੜੀ ਆ, ਸਾਰੇ ਜ਼ਿਲ੍ਹੇ ਇੱਥੇ ਆਉਣਗੇ ਤੇ ਉਹ ਅਸੀਂ ਸਟੇਟ ਇੱਥੇ ਕਰਵਾ ਸਕੀਏ। ਜੇ ਤੁਹਾਡਾ ਆਸ਼ੀਰਵਾਦ ਹੋਇਆ ਤਾਂ ਮੈਨੂੰ ਪਤਾ ਕਿ ਅਸੀਂ ਉਹ ਕਰਵਾ ਲੈਣੀ ਹੈ ਤੇ ਤੁਸੀਂ ਸਾਡਾ ਸਾਥ ਦੇਣਾ ਹੈ। ਸੋ ਪਿਆਰੇ ਵਿਦਿਆਰਥੀਓ, ਸਾਡਾ ਅੱਜ ਦਾ ਮੁੱਖ ਮੰਤਵ ਸੀ ਕਿ ਜਿਹੜੇ ਜ਼ੋਨ ਵੱਡੋਂ ਦੇ ਸਕੂਲ ਦੇ ਜੇਤੂ ਖਿਡਾਰੀ ਹੈ, ਉਹਨਾਂ ਦਾ ਸਨਮਾਨ ਕਰਨਾ। ਜਿਵੇਂ ਡਾਕਟਰ ਸਾਹਿਬ ਨੇ ਕਿਹਾ, ਜਿਹੜੇ ਜਿੱਤ ਗਏ ਉਹਨਾਂ ਨੂੰ ਮੁਬਾਰਕਾਂ, ਜਿਹੜੇ ਰਹਿ ਗਏ ਉਹਨਾਂ ਨੇ ਹੋਰ ਮਿਹਨਤ ਕਰਨੀ ਹੈ।
ਹੋਰ ਮਿਹਨਤ ਕਰਕੇ ਜਿਹੜੇ ਅੱਗੇ ਨਿਕਲ ਗਏ, ਉਹਨਾਂ ਦੇ ਨਾਲ ਰਲਣ ਦੀ ਕੋਸ਼ਿਸ਼ ਕਰਨੀ ਹੈ, ਉਹਨਾਂ ਨੂੰ ਬੀਟ ਕਰਨਾ ਹੈ। ਬਹੁਤਾ ਸਮਾਂ ਮੈਂ ਨਹੀਂ ਲੈਣਾ ਕਿਉਂਕਿ ਇਹ ਤੁਹਾਡਾ ਪ੍ਰੋਗਰਾਮ ਹੈ। ਜਿੰਨੀਆਂ ਵੀ ਮੁਅੱਜ਼ਜ਼ ਸ਼ਖਸੀਅਤਾਂ ਇੱਥੇ ਆਈਆਂ, ਉਹਨਾਂ ਨੂੰ ਜੀ ਆਇਆਂ, ਨਿੱਘਾ ਸਵਾਗਤ ਅਤੇ ਧੰਨਵਾਦ ਕਰਦਾ ਜਿਹੜੇ ਮੇਰੇ ਨਿੱਕੇ ਜਿਹੇ ਹਿੱਸੇ ਜੇ ਇੱਥੇ ਪਹੁੰਚੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਬਹੁਤ ਹੀ ਸਤਿਕਾਰਯੋਗ ਸਾਰੇ ਪ੍ਰਿੰਸੀਪਲ ਸਾਹਿਬਾਨ, ਸਾਰੇ ਐਸਟੀਮਡ ਗੈਸਟ ਫੈਕਲਟੀ ਸਾਹਿਬਾਨ, ਸਾਰੇ ਆਨਰੇਬਲ ਸਪੋਰਟਸ ਪਰਸਨ ਸਾਹਿਬਾਨ, ਸਾਡੇ ਸਰਪੰਚ ਸਾਹਿਬ, ਸਾਰੇ ਪੰਚਾਇਤ ਮੈਂਬਰ ਸਾਹਿਬਾਨ, ਸਾਡੇ ਬਲਾਕ ਪ੍ਰਧਾਨ ਸਾਹਿਬਾਨ, ਸਾਰੇ ਪਤਵੰਤੇ ਸੱਜਣ, ਸਾਡੇ ਕੋਆਰਡੀਨੇਟਰ ਸਾਹਿਬਾਨ ਤੇ ਬਹੁਤ ਹੀ ਪਿਆਰੇ ਪਿਆਰੇ ਬੱਚੇ, ਸਭ ਤੋਂ ਪਹਿਲਾਂ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਕ ਬਹੁਤ ਜ਼ਰੂਰੀ ਇਵੈਂਟ ਦੇ ਲਈ ਇੱਥੇ ਇਕੱਤਰਿਤ ਹੋਏ ਹਾਂ, ਕਿਉਂਕਿ ਜ਼ਰੂਰੀ ਇਸ ਲਈ ਹੈ ਕਿਉਂਕਿ ਜਦੋਂ ਅਸੀਂ ਸਪੋਰਟਸ ਜਾਂ ਖੇਡਾਂ ਕਰਦੇ ਹਾਂ ਤੇ ਸਾਡੀ ਇਹ ਵੀ ਜ਼ਿੰਮੇਵਾਰੀ ਹੁੰਦੀ ਹੈ ਕਿ ਇੱਕ ਤਾਂ ਖੇਡਾਂ ਨੂੰ ਬੜਾਵਾ ਦੇਣਾ, ਜੋ ਕਿ ਸਾਡੇ ਖਾਲਸਾ ਹਾਈ ਸਕੂਲ ਦੇ ਵਿੱਚ ਬਹੁਤ ਚੰਗੀ ਤਰ੍ਹਾਂ ਕੀਤਾ ਜਾਂਦਾ ਹੈ। ਪਰ ਇਹੀ ਨਹੀਂ, ਬੱਚਿਆਂ ਨੂੰ ਉਸ ਦੇ ਲਈ ਰਿਵਾਰਡ ਦੇਣਾ, ਪ੍ਰਾਈਜ਼ ਦੇਣਾ, ਉਹਨਾਂ ਦਾ ਸਨਮਾਨ ਕਰਨਾ ਵੀ ਬਹੁਤ ਜ਼ਰੂਰੀ ਹੈ ਜਿਹੜੇ ਵਧੀਆ ਕਰਦੇ, ਕਿਉਂਕਿ ਜਦ ਤੱਕ ਅਸੀਂ, ਕਿਉਂਕਿ ਪੜ੍ਹਾਈ ਲਈ ਤਾਂ ਅਸੀਂ ਬੜਾਵਾ ਦਿੰਦੇ ਹੀ ਹਾਂ, ਜਿਹੜੇ ਫਸਟ, ਸੈਕਿੰਡ, ਥਰਡ ਆਉਂਦੇ ਨੇ ਉਹ ਤਾਂ ਕਰਦੇ ਹੀ ਆ, ਪਰ ਖੇਡਾਂ ਦੇ ਲਈ ਵੀ ਇਹ ਚੀਜ਼ਾਂ ਕਰਨੀਆਂ ਬਹੁਤ ਜ਼ਰੂਰੀ ਆ। ਤੇ ਮੈਂ ਸਾਰੇ ਜੋ ਵਿਨਰਸ ਨੇ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਪਰ ਇੱਕ ਗੱਲ ਹੋਰ ਵੀ ਮੈਂ ਜ਼ਰੂਰੀ ਦੱਸਣੀ ਚਾਹੁੰਦਾ ਕਿ ਜਿਹੜੇ ਵਿਨਰਸ ਨਹੀਂ ਵੀ ਨੇ, ਇਹਦਾ ਮਤਲਬ ਇਹ ਨਹੀਂ ਕਿ ਅਸੀਂ ਉਮੀਦ ਛੱਡ ਦਈਏ ਜਾਂ ਹਾਰ ਮੰਨ ਲਈਏ, ਕਿਉਂਕਿ ਜਦ ਤੱਕ ਅਸੀਂ ਆਪ ਨਹੀਂ ਕਹਿੰਦੇ ਕਿ ਅਸੀਂ ਹਾਰ ਗਏ ਹਾਂ, ਤਦ ਤੱਕ ਅਸੀਂ ਨਹੀਂ ਹਾਰ ਮੰਨ ਸਕਦੇ, ਤਦ ਤੱਕ ਆਪਾਂ ਉਹਨੂੰ ਹਾਰ ਨਹੀਂ ਕਹਿ ਸਕਦੇ। ਉਹ ਇੰਗਲਿਸ਼ 'ਚ ਵੀ ਕਹਿੰਦੇ, "It's not over until I say it's over." ਤਾਂ ਮੈਂ ਸਮਝਦਾ ਕਿ ਇਸ ਚੀਜ਼ ਨੂੰ, ਇਸ ਸੋਚ ਨੂੰ ਅੱਗੇ ਲੈ ਕੇ ਜਾਣਾ ਬਹੁਤ ਜ਼ਰੂਰੀ ਹੈ ਲਾਈਫ ਦੇ ਵਿੱਚ, ਹਰ ਚੀਜ਼ ਦੇ ਵਿੱਚ, ਚਾਹੇ ਕੋਈ ਵੀ ਐਸਪੈਕਟ ਹੋਵੇ। ਅਸੀਂ ਜੇ ਸੋਚ ਨਾਲ ਚੱਲਾਂਗੇ ਤਾਂ ਮੇਰੀ ਇਹ ਗਰੰਟੀ ਹੈ ਕਿ ਤੁਸੀਂ ਲਾਈਫ ਦੇ ਵਿੱਚ ਅੱਗੇ ਜ਼ਰੂਰ ਬਹੁਤ ਜਾਓਗੇ। ਤੇ ਮੈਂ ਧੰਨਵਾਦ ਕਰਦਾ ਹਾਂ ਸਾਡੇ ਐਕਸ ਪ੍ਰਿੰਸੀਪਲ ਸਰਦਾਰ ਜਗਮੋਹਨ ਸਿੰਘ ਜੀ, ਸਾਡੇ ਪ੍ਰੈਜ਼ੈਂਟ ਪ੍ਰਿੰਸੀਪਲ ਸਰਦਾਰ ਸੁਖਿੰਦਰ ਸਿੰਘ, ਸਾਰੇ ਟੀਚਰ ਸਾਹਿਬਾਨ, ਸਟਾਫ ਸਾਹਿਬਾਨ, ਸਾਡੇ ਬਹੁਤ ਹੀ ਸਤਿਕਾਰਯੋਗ ਸਰਪੰਚ ਸਾਹਿਬ ਬਲਵਿੰਦਰ ਜੀ, ਸਾਡੇ ਬਲਾਕ ਪ੍ਰਧਾਨ ਰਿੱਕੀ ਜੀ, ਸਾਡੇ ਯੁੱਧ ਨਸ਼ਿਆਂ ਵਿਰੁੱਧ ਕੋਆਰਡੀਨੇਟਰ ਹਲਕਾ ਚੱਬੇਵਾਲ ਤੋਂ ਡਾਕਟਰ ਬਲਜੀਤ ਜੀ, ਡਾਂਡੀਆਂ ਤੋਂ ਐਕਸ ਸਰਪੰਚ ਹੈਪੀ ਜੀ, ਸਾਰੇ ਸਤਿਕਾਰਯੋਗ ਸੱਜਣ ਜੋ ਅੱਜ ਇੱਥੇ ਆਏ ਨੇ, ਉਹਨਾਂ ਦਾ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਹਾਂ, ਕਿਉਂਕਿ ਇੱਕ ਬਹੁਤ ਵੱਡਾ ਉਪਰਾਲਾ ਹੈ ਜਦੋਂ ਅਸੀਂ ਬੱਚਿਆਂ ਨੂੰ ਹੋਰ ਵਾਧਾ ਦਿੰਦੇ ਹਾਂ ਤੇ ਜਿਹੜੇ ਸਾਡੇ ਸਾਰੇ ਐਸਟੀਮਡ ਸਪੋਰਟਸ ਪਰਸਨਸ ਨੇ, ਕਸ਼ਮੀਰ ਕੌਰ ਜੀ, ਡਿੰਪਲ ਰਾਜੂ ਜੀ, ਸਤਵਿੰਦਰ ਸਿੰਘ ਜੀ, ਗੁਰਦੀਪ ਸਿੰਘ ਜੀ, ਜਗਜੀਤ ਸਿੰਘ ਜੀ ਤੇ ਰਾਜਵਿੰਦਰ ਕੌਰ ਜੀ, ਉਹਨਾਂ ਦਾ ਵੀ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਹਾਂ। ਜਿਹੜੇ ਸਾਰੇ ਆਨਰੇਬਲ ਸਪੋਰਟਸ ਪਰਸਨ ਨੇ, ਜਿੱਦਾਂ ਪ੍ਰਿੰਸੀਪਲ ਜਗਮੋਹਨ ਜੀ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਦੱਸਿਆ ਕਿ ਕਿਸ ਤਰ੍ਹਾਂ ਉਹਨਾਂ ਨੇ ਆਪਣੀਆਂ ਕਾਮਯਾਬੀਆਂ ਹਾਸਿਲ ਕੀਤੀਆਂ ਆ ਆਪਣੀ ਆਪਣੀ ਖੇਡਾਂ ਦੇ ਵਿੱਚ। ਤੇ ਸਰਕਾਰ ਦੇ ਨੁਮਾਇੰਦੇ ਹੋਣ ਦੇ ਨਾਤੇ ਸਾਡੀ ਇਹ ਜ਼ਿੰਮੇਵਾਰੀ ਹੈ ਕਿ ਤੁਹਾਨੂੰ ਖੇਡਣ ਦੀਆਂ ਸਹੂਲਤਾਂ ਵਧੀਆ ਤੋਂ ਵਧੀਆ ਦੇਈ ਜਾ ਸਕਣ। ਇਸ ਕਰਕੇ ਜਿਸ ਤਰ੍ਹਾਂ ਆਪਾਂ ਪਿੰਡ ਬੱਡੋਂ ਦੇ ਵਿੱਚ ਤੇ ਪਿੰਡ ਬੱਡੋਂ ਦੇ ਵਿੱਚ ਹੀ ਪਲੇਗਰਾਊਂਡ ਸਟੇਡੀਅਮ ਦਾ ਜੋ ਹੈ ਨਿਰਮਾਣ ਕੀਤਾ ਜਾਏਗਾ ਬਹੁਤ ਜਲਦ, ਜਿਸ ਦੀ ਲਾਗਤ 34 ਲੱਖ ਰੁਪਏ ਦੀ ਹੋਏਗੀ।